ਚੋਣ ਜਲਸਾ ਕੀਤਾ ਗਿਆ ਭਾਰਤੀ ਜੀ ਵੱਲੋਂ। ਏਕਮ ਭਾਰਤੀ ਜੀ ਤੇ ਉਹਨਾਂ ਦੇ ਪੁੱਤਰ ਪ੍ਰਵੀਨ ਭਾਰਤੀ ਜੀ ਨੇ ਨੌਜਵਾਨਾਂ ਦਾ ਇਕੱਠ ਕੀਤਾ ਸੀ, ਕੁਝ ਬੀਬੀਆਂ ਵੀ ਸਨ। ਅਸੀਂ ਆਪਣੀ ਬੇਨਤੀ ਕੀਤੀ ਹੈ ਤੇ ਉਹਨਾਂ ਨੇ ਸਾਨੂੰ ਪੂਰਨ ਭਰੋਸਾ ਦਿਵਾਇਆ ਕਿ ਆ ਰਹੀ 1 ਜੂਨ ਨੂੰ ਜਿਹੜੀ ਵੋਟ ਪਾਉਣੀ ਹੈ, ਅਸੀਂ ਆਪ ਵੀ ਆਪਣੇ ਪਰਿਵਾਰਾਂ ਤੇ ਆਪਣੇ ਮੁਹੱਲੇ ਤੇ ਹੋਰ ਲੋਕਾਂ ਨੂੰ ਵੀ ਪ੍ਰੇਰਾਂਗੇ। ਪ੍ਰੇਰ ਕੇ, ਸਮਝਾ ਕੇ ਵੋਟ shiromani akali dal, ਜੋ ਪੰਜਾਬ ਦੀ ਮਾਂ ਪਾਰਟੀ ਆ, ਉਹਦੇ ਚੋਣ ਨਿਸ਼ਾਨ ਤੱਕੜੀ ਤੇ ਪਾਈਆਂ ਜਾਣਗੀਆਂ। ਪਰਖ ਲਿਆ ਸਾਰਿਆਂ ਨੂੰ, ਦੇਖ ਲਿਆ ਸਾਰਿਆਂ ਨੂੰ, ਸਾਰੇ ਕਹਿੰਦੇ ਸਾਡੇ ਭਰੋਸੇ ਤੇ ਖਰੇ ਨਹੀਂ ਉਤਰੇ, ਝੂਠ ਬੋਲਿਆ, ਫਰੇਬ ਕੀਤਾ, ਅਕਿਰਤਘਣਤਾ ਦਿਖਾਈ ਉਹਨਾਂ ਨੇ। ਸੋ ਇਸ ਕਰਕੇ ਬਹੁਤ ਵੱਡਾ ਹੰਗਾਰਾ ਸਾਨੂੰ ਪੋਜ਼ੀਟਿਵ ਮਿਲ ਰਿਹਾ ਤੇ ਮਾਲਕ ਦੀ ਕਿਰਪਾ ਇਸੇ ਤਰ੍ਹਾਂ ਅੱਗੇ ਦਿਨਾਂ ਦਿਨਾਂ ਵੱਧਦਾ ਜਾਣਾ ਤੇ ਅੰਤ ਬਹੁਤ ਵਧੀਆ ਸੋਹਣੀ ਜਿੱਤ ਹੋਊ। ਉਹਨੇ ਆਪ ਹੀ ਇਹ ਗੱਲ ਕਲੀਅਰ ਕਰਤੀ ਸੀ ਵੀ ਮੈਂ ਤਾਂ ਆਈਪੀਐਲ ਖੇਲਣ ਵਾਸਤੇ ਆਇਆ, ਮੈਂ ਸੇਵਾ ਕਰਨ ਵਾਸਤੇ ਨਹੀਂ ਆਇਆ। ਮੈਂ ਇੱਥੇ ਆਈਪੀਐਲ ਖੇਡਣਾ ਔਰ ਚਲੇ ਜਾਣਾ। ਆਈਪੀਐਲ ਸੀਜ਼ਨਲ ਹੁੰਦੇ ਨੇ। ਅੱਜ ਵੋਟਾਂ ਦਾ ਸੀਜ਼ਨ ਹੈ, ਵੋਟਾਂ ਵਾਲਾ ਆਈਪੀਐਲ ਖੇਲਣਗੇ, ਦੂਜੇ ਸੀਜ਼ਨ ਵਾਲੇ ਦੂਜਾ ਵੱਡਾ ਉਹ ਮੈਚ ਖੇਲਦੇ ਨੇ। ਸੋ ਇਹ ਸੀਜ਼ਨਲ ਗੱਲ ਕਰਕੇ ਗਿਆ ਵੀ ਮੈਂ ਤਾਂ ਸਿਰਫ ਵੋਟਾਂ ਲੈਣ ਵਾਸਤੇ ਆਇਆ, ਭਾਈ ਪਾਉਣੀਆਂ ਪਾ ਦਿਓ, ਨਹੀਂ ਪਾਉਣੀਆਂ ਨਾ ਪਾਓ, ਮੈਂ ਆਉਣਾ ਨਹੀਂ ਮੁੜ ਕੇ।
ਸਰ, ਕੱਲ੍ਹ ਦੀ ਮੀਟਿੰਗ ਵਿੱਚ ਰਾਜਾ ਵੜਿੰਗ ਕਾਂਗਰਸ ਹੀ ਜਿੱਤੂਗੀ।
ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਵੇ, ਪਰ ਜਿਤਾਉਣਾ ਤਾਂ ਲੋਕਾਂ ਨੇ ਆ ਨਾ, ਲੋਕਾਂ ਨੇ ਫੈਸਲਾ ਕਰਨਾ। ਹੁਣ ਲੁਧਿਆਣੇ ਦੇ ਲੋਕ ਇੰਨੇ ਕਮਲੇ ਥੋੜ੍ਹਾ ਨੇ ਵੀ ਵਾਰ-ਵਾਰ ਬਾਹਰੀ ਬੰਦੇ ਨੂੰ ਵੋਟ ਪਾਈ ਜਾਣਗੇ। ਬਾਹਰੀ ਬੰਦੇ ਤੇ ਭਰੋਸਾ ਕਰਕੇ ਦੇਖ ਲਿਆ, ਉਹ ਭਰੋਸੇ ਤੇ ਖਰੇ ਨਹੀਂ ਉਤਰੇ। ਇਸ ਕਰਕੇ ਅੱਜ ਲੁਧਿਆਣਵੀ ਲੁਧਿਆਣੇ ਵਾਲੇ ਨੂੰ ਵੋਟ ਪਾਉਣਗੇ।
ਅਸੀਂ ਹੁਣ ਤੋਂ ਨਹੀਂ ਜਾਣਦੇ, ਉਹ ਬਹੁਤ ਵਧੀਆ ਚੰਗੀ ਸ਼ਖਸੀਅਤ ਹੈ, ਠੀਕ ਹੈ ਜੀ, ਬੜੇ ਇਮਾਨਦਾਰ ਇਨਸਾਨ ਨੇ, ਠੀਕ ਹੈ ਜੀ। ਆਲਰੇਡੀ ਪਹਿਲਾਂ ਉਹ ਐਮਐਲਏ ਲੜੇ ਨੇ, ਬਹੁਤ ਵਧੀਆ ਉਹਨਾਂ ਨੇ ਲੋਕਾਂ ਲਈ ਕੰਮ ਕੀਤੇ ਨੇ ਔਰ ਅੱਗੇ ਵੀ ਉਹ ਕਰਦੇ ਰਹਿਣਗੇ। ਹੁਣ ਉਹਨਾਂ ਨੂੰ ਬਾਦਲ ਸਾਹਿਬ ਨੇ ਐਮਪੀ ਲਈ ਇਲੈਕਸ਼ਨ ਦੇ ਲਈ ਉਹਨਾਂ ਨੂੰ ਪ੍ਰਮੋਟ ਕੀਤਾ ਹੈ, ਜੋ ਕਿ ਅਸੀਂ ਉਹਨਾਂ ਲਈ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਔਰ ਖੜ੍ਹੇ ਰਵਾਂਗੇ। ਕਾਰਨ ਕਿਉਂਕਿ ਜਿਹੜੀ ਸਾਡੀ ਸਰਕਾਰਾਂ ਹੋਰ ਆਈ ਗਈਆਂ ਨੇ, ਠੀਕ ਹੈ ਜੀ, ਆਮ ਪਾਰਟੀ ਲਾ ਲਓ, ਕਾਂਗਰਸ ਪਾਰਟੀ ਲਾ ਲਓ, ਇਹਨਾਂ ਨੇ ਸਾਡੇ ਲਈ ਕੁਛ ਨਹੀਂ ਕੀਤਾ, ਠੀਕ ਹੈ ਜੀ, ਔਰ ਨਾ ਹੀ ਹੁਣ ਤੱਕ ਵੀ ਨਹੀਂ ਕਰਨੀ। ਬਟ akalidal ਸਰਕਾਰ ਇਹੀ ਜਿਹੀ ਆ, ਹਰ ਗਰੀਬ ਦੀ, ਠੀਕ ਹੈ ਜੀ, ਹਰ ਮਿਡਲ ਕਲਾਸ ਦੀ, ਹਰ ਤਬਕੇ ਦੀ ਇਹ ਸੁਣਦੇ ਨੇ, ਹਰ ਧਰਮ ਦੀ ਸੁਣਦੇ ਨੇ, ਕਿਉਂਕਿ ਉਹਨਾਂ ਦੇ ਵਿੱਚ ਕੋਈ ਭੇਦਭਾਵ ਨਹੀਂ ਹੈ ਔਰ ਨਾ ਕਦੇ ਰਹੇਗਾ।
Ludhiana ਵਾਸੀਆਂ ਨੂੰ ਕੀ ਅਪੀਲ ਕਰਦੇ?
Ludhiana ਵਾਸੀ ਨੂੰ ਮੈਂ ਸਿਰਫ ਇਹੀ ਅਪੀਲ ਕਰੂੰਗਾ ਕਿ 1 ਜੂਨ 2024 ਨੂੰ ਸਾਰੇ ਮੇਰੇ ਭੈਣ ਭਰਾ, ਮੇਰੇ ਬਜ਼ੁਰਗ, ਮੇਰੀ ਮਾਤਾਵਾਂ, ਮੇਰੀ ਭੈਣਾਂ, ਜਿਹੜੇ 18 ਸਾਲ ਤੋਂ ਉੱਪਰ ਹੈ, ਜਿਨ੍ਹਾਂ ਦੀ ਵੋਟ ਬਣੀ ਹੋਈ ਹੈ, ਉਹ ਸਾਰੇ 1 ਜੂਨ ਨੂੰ ਤੱਕੜੀ ਤੇ ਮੋਹਰ ਲਾ ਕੇ ਅਸੀਂ ਰਣਜੀਤ ਸਿੰਘ ਢਿੱਲੋਂ ਜੀ ਨੂੰ ਪਾਰਲੀਮੈਂਟ ਵਿੱਚ ਪਹੁੰਚਾਉਣਾ ਹੈ। ਮੈਂ ਫਿਰ ਸਾਰਿਆਂ ਨੂੰ ਇਹੀ ਅਰਦਾਸ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ, ਮੇਰੇ ਵੀਰੋ, ਮੇਰੇ ਭਰਾਵੋ, ਮੇਰੀ ਭੈਣੋ, ਮੇਰੇ ਬਜ਼ੁਰਗੋ, ਬਈ 1 ਜੂਨ ਨੂੰ ਤੱਕੜੀ ਤੇ ਮੋਹਰ ਲਾ ਕੇ ਮਾਰਾ ਆਪਣਾ ਰਣਜੀਤ ਸਿੰਘ ਢਿੱਲੋਂ ਜੀ ਨੂੰ ਪਾਰਲੀਮੈਂਟ ਵਿੱਚ ਅਸੀਂ ਪਹੁੰਚਾਉਣਾ ਹੈ। shiromani akali dal Badal ਦੀ ਸਰਕਾਰ ਜਿਹੜੀ ਹੈਗੀ ਹੈ, ਹਰ ਤਬਕੇ ਲਈ ਇੱਕ ਬਰਾਬਰ ਹੈ, ਕਿਉਂਕਿ ਇਹ ਹਰ ਤਬਕੇ ਲਈ ਸੁਣਦੀ ਹੈ, ਕਿਸੇ ਲਈ ਇਗਨੋਰ ਨਹੀਂ ਕਰਦੀ, ਠੀਕ ਹੈ ਜੀ। ਔਰ ਮੈਂ ਇੱਕ ਗੱਲ ਹੋਰ ਤੁਹਾਨੂੰ ਕਹਿਣਾ ਚਾਹੁੰਦਾ ਬਈ ਅੱਜ Aam Aadmi party ਦਾ ਜਿਹੜੀ ਸਰਕਾਰ ਚੱਲ ਰਹੀ ਹੈ, ਸਾਡੇ ਜਿਹੜੇ ਵੀਰ ਹੈਗੇ ਨੇ ਕਾਰਪੋਰੇਸ਼ਨ ਵਾਲੇ, ਜਿਨ੍ਹਾਂ ਨੂੰ 4-4 ਮਹੀਨੇ ਦੀਆਂ ਤਨਖਾਹਾਂ ਨਹੀਂ ਆਈਆਂ ਨੇ, ਮੈਂ ਬਾਦਲ ਸਾਹਿਬ ਨੂੰ, ਜੇ ਮੇਰੀ ਆਵਾਜ਼ ਉੱਥੇ ਪਹੁੰਚੂਗੀ, ਜ਼ਰੂਰ ਇਹ ਗੱਲ ਕਹਿਣਾ ਚਾਹੁੰਦਾ ਕਿ ਇਹਨਾਂ ਗਰੀਬ ਬੰਦਿਆਂ ਦੀ ਜੀ ਤਨਖਾਹਾਂ ਜ਼ਰੂਰ, ਠੀਕ ਹੈ ਜੀ, ਉਹਨਾਂ ਦਾ ਕੋਈ ਹੱਲ ਕਰੋ, ਕਿਉਂਕਿ ਇਹ ਬੱਚੇ ਕਦੇ ਕਿਤੋਂ ਪੈਸੇ ਫੜਦੇ ਨੇ, ਕਦੇ ਕਿਤੋਂ ਪੈਸੇ ਫੜਦੇ ਨੇ। ਇਹ ਬੈਂਕ ਡਿਫਾਲਟਰ ਹੋ ਚੁੱਕੇ ਨੇ, ਠੀਕ ਹੈ ਜੀ, ਇਹਨਾਂ ਨੂੰ ਕੋਈ ਲੋਨ ਨਹੀਂ ਦਿੰਦਾ, ਠੀਕ ਹੈ ਜੀ। ਇਸ ਲਈ ਮੈਂ ਫੇਰ ਲੋਕਾਂ ਨੂੰ, ਭਰਾਵਾਂ ਨੂੰ ਅਪੀਲ ਕਰਦਾ ਹਾਂ ਕਿ akalidal ਦੀ ਜਿਹੜੀ ਸਰਕਾਰ ਹੈ, ਸਭ ਤੋਂ ਵਧੀਆ ਸਰਕਾਰ ਹੈ, ਇਹਨੂੰ ਪ੍ਰਮੋਟ ਕਰੋ। 1 ਜੂਨ ਨੂੰ ਇਹਨਾਂ ਨੂੰ ਵੋਟ ਪਾ ਕੇ ਇਹਨਾਂ ਨੂੰ ਪਾਰਲੀਮੈਂਟ ਵਿੱਚ ਢਿੱਲੋਂ ਸਾਹਿਬ ਨੂੰ ਪਹੁੰਚਾਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਭੀਮ, ਜੈ ਭਾਰਤ।
ਧੰਨਵਾਦ।
ਅੱਜ ਦੀ ਜਿਹੜੀ ਮੀਟਿੰਗ ਹੈ ਜੀ, ਇਹ ਪ੍ਰਵੀਨ ਭਾਰਤੀ ਵੱਲੋਂ ਤੇ ਉਹਨਾਂ ਦੇ ਜਿਹੜੇ ਸਾਥੀ ਆ, ਉਹਨਾਂ ਵੱਲੋਂ ਰੱਖੀ ਗਈ ਸੀ, shiromani akali dal ਦੇ ਜਿਹੜੇ ਕੈਂਡੀਡੇਟ ਹੈ ਰਣਜੀਤ ਸਿੰਘ ਢਿੱਲੋਂ, ਉਹਨਾਂ ਦੇ ਹੱਕ 'ਚ। ਔਰ ਇਹ ਵਾਅਦਾ ਕੀਤਾ ਗਿਆ ਉਹਨਾਂ ਨਾਲ ਕਿ ਵੀ ਉਹਨਾਂ ਨੂੰ 1 ਜੂਨ ਨੂੰ ਵੋਟਾਂ ਪਾ ਕੇ ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚੋਂ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਣਾ, ਕਿਉਂਕਿ ਸਾਡੀਆਂ ਜਿਹੜੀਆਂ ਗੱਲਾਂ ਨੇ, ਸਾਡੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹ ਸਾਡੇ ਐਮਪੀ ਸਾਹਿਬ ਹੀ ਕਰ ਸਕਦੇ ਆ, ਕਿਉਂਕਿ ਇਹ ਸਾਡੀਆਂ ਗੱਲਾਂ ਨੂੰ ਲੈ ਕੇ ਅੱਗੇ ਜਾਣਗੇ ਤੇ ਅੱਗੋਂ ਸਾਡਾ ਮਤਲਬ ਮਸਲਾ ਹੱਲ ਹੋਊਗਾ। ਤੇ ਇਸ ਕਰਕੇ ਅਸੀਂ ਢਿੱਲੋਂ ਸਾਹਿਬ ਨਾਲ ਵਾਅਦਾ ਕੀਤਾ ਕਿ ਵੀ 1 ਜੂਨ ਨੂੰ ਸਾਰੀਆਂ ਜਿੰਨੀ ਵੀ ਇਲਾਕੇ ਦੀਆਂ ਵੋਟਾਂ ਹੈਗੀਆਂ, ਉਹ ਸਾਰੀ ਤੁਹਾਨੂੰ ਪੈਣਗੀਆਂ। ਤੱਕੜੀ ਤੇ ਬਟਨ ਦਬਾਇਆ ਜਾਊਗਾ ਤੇ ਵੋਟ ਤੁਹਾਨੂੰ ਪਊਗੀ। ਤੁਸੀਂ ਸਾਡੇ ਤੇ ਵਿਸ਼ਵਾਸ ਕਰੋ, ਅਸੀਂ ਤੁਹਾਡੇ ਤੇ ਵਿਸ਼ਵਾਸ ਕਰ ਰਹੇ ਹਾਂ। ਬਸ ਇਹੀ ਗੱਲਾਂ ਦੇ ਨਾਲ।
ਢਿੱਲੋਂ ਸਾਹਿਬ ਤੋਂ ਕੀ ਉਮੀਦ ਹੈ ਜੀ?
ਢਿੱਲੋਂ ਸਾਹਿਬ ਤੇ ਸਾਨੂੰ ਬਹੁਤ ਵੱਡੀ ਉਮੀਦ ਹੈ ਜੀ। 4 ਸਾਲ, ਚਾਰ ਵਾਰ ਉਹ ਕੌਂਸਲਰ ਰਹਿ ਚੁੱਕੇ ਨੇ, ਇੱਕ ਵਾਰ ਉਹ ਐਮਐਲਏ ਰਹੇ ਨੇ ਤੇ ਉਹਨਾਂ ਨੇ ਆਪਣੇ ਹਲਕੇ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ। ਉਸ ਚੀਜ਼ ਨੂੰ ਦੇਖ ਕੇ ਅਸੀਂ ਢਿੱਲੋਂ ਸਾਹਿਬ ਤੇ ਬਹੁਤ ਵੱਡੀ ਉਮੀਦ ਕਰਦੇ ਹਾਂ, ਬਹੁਤ ਬੜਾ ਵਿਸ਼ਵਾਸ ਰੱਖਦੇ ਹਾਂ ਕਿ ਆਉਣ ਵਾਲੇ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਢਿੱਲੋਂ ਸਾਹਿਬ ਹੋਣਗੇ, ਉਹ ਸਾਰੀ ਸਮੱਸਿਆਵਾਂ ਨੂੰ ਹੱਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।